ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਅਸੀਂ ਲੰਬੇ ਸਮੇਂ ਤੋਂ ਰੁੱਖਾਂ ਬਾਰੇ ਚਰਚਾ ਕਰਦੇ ਆਉਂਦੇ ਹਾਂ, ਆਯੁਰਵੈਦਿਕ ਜਿਹੜੇ ਗੁਣ ਹੈਗੇ ਰੁੱਖਾਂ ਦੇ, ਜਿਵੇਂ ਸਾਡੇ ਨੇਟਿਵ ਹੈਗੇ ਪੰਜਾਬ ਦੇ, ਸਾਰਿਆਂ ਦੇ ਗੁਣ ਆ, ਉਹ ਡਾਕਟਰ ਸਾਹਿਬ ਨਾਲ ਹੌਲੀ ਹੌਲੀ ਆਪਾਂ ਚਰਚਾ ਕਰਦੇ ਰਵਾਂਗੇ। ਇਹਦੇ ਨਾਲ ਸਾਡੀਆਂ ਹਰਬਸ ਆ ਜਾਂਦੀਆਂ, ਵੇਲਾਂ ਆ ਜਾਂਦੀਆਂ, ਉਹਦੇ ਬਾਰੇ ਚਰਚਾ ਕਰਾਂ, ਛੋਟੀਆਂ ਸ਼ਰਬਸ, ਛੋਟੀਆਂ ਜਿਹੜੀਆਂ ਝਾੜੀਨੁਮਾ ਦਰਖਤ ਹੈਗੇ ਉਹਨਾਂ ਬਾਰੇ ਚਰਚਾ ਕਰਾਂਗੇ। ਤੇ ਪਿਛਲੀ ਵਾਰ ਅਸੀਂ ਗਲੋ ਵੇਲ ਬਾਰੇ ਗੱਲ ਕੀਤੀ ਸੀ, ਉਦੋਂ ਤੁਸੀਂ ਸੁਣਿਆ ਹੈਗਾ ਬੜੀ ਇੰਪੋਰਟੈਂਟ ਵੇਲ ਆ ਜਿਹੜੀ ਸਾਡੇ ਸਿਹਤ ਲਈ ਬਹੁਤ ਚੰਗੀ ਹੈ ਯੂਜ਼ ਕਰਨਾ। ਤੇ ਹਰ ਵਾਰ ਦੀ ਤਰ੍ਹਾਂ ਜਿਹੜਾ ਸਾਡਾ ਜਿਹੜਾ ਟੌਪਿਕ ਹੈਗਾ, ਜਿਹੜਾ ਆਯੁਰਵੈਦ ਉੱਤੇ ਕੰਮ ਕਰਦੇ ਹਾਂ ਅਸੀਂ, ਉਹ your health and herbs ਕਰਕੇ ਟੌਪਿਕ ਆ। ਉਸ ਟੌਪਿਕ ਨੂੰ ਮੇਨ ਜਿਹੜੇ ਡਾਕਟਰ ਸਾਹਿਬ ਨੂੰ ਕਵਰ ਕਰਦੇ ਆ ਉਸ ਟੌਪਿਕ ਦੇ ਅੰਡਰ, ਤੇ ਡਾਕਟਰ ਸ਼ਿਵਰਾਜ ਜੀ ਹੈਗੇ ਆ। ਡਾਕਟਰ ਸਾਹਿਬ ਕਾ ਫਿਰ ਤੋਂ ਸਵਾਗਤ ਕਰਦੇ ਤੁਹਾਡਾ ਜੀ।
Sir thank you doctor Sahib.
Doctor ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ, ਕਿਉਂਕਿ ਲਗਾਤਾਰ ਆਪਾਂ ਲੋਕਾਂ ਨੂੰ ਸਿਹਤ ਪੱਖੀ ਕੋਸ਼ਿਸ਼ ਕਰ ਰਹੇ ਹਾਂ ਵੀ ਕਿਸੇ ਨਾ ਕਿਸੇ ਢੰਗ ਨਾਲ ਉਹ ਆਪਣਾ ਜੀਵਨ ਨੂੰ ਇਸ ਹਰਬਸ ਰਾਹੀਂ, ਸ਼ਰਬਸ ਰਾਹੀਂ ਵਰਤ ਕੇ ਠੀਕ ਕਰਨ, ਜਾਂ ਮਤਲਬ ਆਪਣੇ ਜਨਰਲ ਟੌਪਿਕ ਜਿਹੜੇ ਹੁੰਦੇ ਆ ਉਹ ਜਿਹੜੀ ਆਪਾਂ ਚਰਚਾ ਕਰਦੇ ਉਹ ਰਾਹੀਂ ਆਪਾਂ ਠੀਕ ਕਰ ਸਕਦੇ ਹੈਗੇ ਆ। ਤੇ ਡਾਕਟਰ ਸਾਹਿਬ, ਅੱਜ ਜਿਹੜੀ ਆਪਾਂ ਚਰਚਾ ਕਰਾਂਗੇ, ਅਸ਼ਵਗੰਧਾ ਇੱਕ ਆਪਣੀ ਝਾੜੀਨੁਮਾ ਪੌਦਾ ਹੈਗਾ, ਇਹਦੇ ਬਾਰੇ ਚਰਚਾ ਕਰਾਂਗੇ ਤੇ ਇਹਦਾ Scientific Name Withania somnifera ਹੈਗਾ। ਤਾਂ ਡਾਕਟਰ ਸਾਹਿਬ, ਪਹਿਲਾ ਜਿਹੜਾ ਇਹੀ ਹੈਗਾ, ਇਹਨੂੰ ਵਿੰਟਰ ਚੈਰੀ ਵੀ ਬੋਲ ਦਿੰਦੇ ਆ ਵੈਸੇ। ਤਾਂ ਇਹਦਾ ਪਹਿਲਾ ਜਿਹੜਾ ਸਵਾਲ ਆ ਰਿਹਾ ਹੈ ਵੀ ਕਿੰਨੇ ਪ੍ਰਕਾਰ ਦਾ ਹੁੰਦਾ ਅਸ਼ਵਗੰਧਾ, ਕਿੰਨੇ ਟਾਈਪ ਦਾ? ਹਾਂਜੀ ਸਰ, ਇਹਦੇ ਬਾਰੇ ਸਾਨੂੰ ਦੱਸੋ ਜੀ।
ਜੀ ਡਾਕਟਰ ਸਾਹਿਬ, ਅਸ਼ਵਗੰਧਾ ਜਿਹੜੀ ਹੈ ਕਿ ਬਹੁਤ ਪ੍ਰਾਚੀਨ ਸਾਡੀ ਆਯੁਰਵੈਦਿਕ ਔਸ਼ਧੀ ਹੈ ਜੀ।
ਠੀਕ ਹੈ ਜੀ।
ਇਹ ਚਵਨਪ੍ਰਾਸ਼ ਤੋਂ ਲੈ ਕੇ ਤੇ ਡਿਫਰੈਂਟ ਤਰ੍ਹਾਂ ਦੇ ਜਿਹੜੇ ਵੀ ਟੌਨਿਕਸ ਨੇ ਸਾਡੇ, ਉਸ ਤੋਂ ਬਿਨਾਂ ਬਣ ਨਹੀਂ ਸਕਦੇ ਜੀ।
ਅੱਛਾ ਜੀ,
ਹਾਂ, ਅਸ਼ਵਗੰਧਾ ਇਹ ਕੰਪਲਸਰੀ ਇੰਗਰੀਡੀਐਂਟ ਹੈ ਸਾਡੇ ਜਿੰਨੇ ਵੀ ਟੌਨਿਕਸ ਨੇ ਜਾਂ ਅਦਰ ਦਰਦਾਂ ਵਗੈਰਾ ਦੀ ਦਵਾਈਆਂ ਜਿਹੜੀ ਬਣਦੀਆਂ, ਉਸ 'ਚ ਇਹ ਕੰਪਲਸਰੀ ਇੰਗਰੀਡੀਐਂਟ ਹੈ ਸਾਡਾ।
ਠੀਕ ਹੈ ਡਾਕਟਰ ਸਾਹਿਬ।
ਤੇ ਅਸ਼ਵਗੰਧਾ ਐਕਚੁਅਲੀ ਸਰ ਦੋ ਤਰ੍ਹਾਂ ਦਾ ਹੁੰਦਾ ਜੀ। ਇੱਕ ਤਾਂ ਇਹ ਪਹਿਲਾਂ ਜ਼ਮਾਨੇ 'ਚ ਜੰਗਲੀ ਹੀ ਹੋਇਆ ਕਰਦਾ ਸੀ, ਲੇਕਿਨ ਨਾਗੌਰ ਰਾਜਸਥਾਨ ਗੰਗਾਨਗਰ ਦੇ ਨੇੜੇ ਦੇ ਇਲਾਕੇ ਦਾ ਜਿਹੜਾ ਨਾਗੌਰੀ ਅਸ਼ਵਗੰਧ ਜਿਹਨੂੰ ਬੋਲਦੇ ਆ, ਉਹ ਸਭ ਤੋਂ ਸ਼੍ਰੇਸ਼ਠ ਮੰਨਿਆ ਗਿਆ ਜੀ।
ਠੀਕ ਹੈ, ਹਾਂਜੀ, ਠੀਕ ਹੈ ਡਾਕਟਰ ਸਾਹਿਬ।
ਆਮ ਤੌਰ 'ਤੇ ਕਬਰਿਸਤਾਨਾਂ ਦੇ ਨੇੜੇ ਜਾਂ ਖੰਡਰਾਂ 'ਚ ਇਹ ਅਕਸਰ ਪੈਦਾ ਹੋ ਜਾਂਦਾ, ਲੇਕਿਨ ਇਸਨੂੰ ਜੰਗਲੀ ਕਿਹਾ ਜਾਂਦਾ। ਇਸ ਤਰ੍ਹਾਂ ਦੋ ਤਰ੍ਹਾਂ ਦਾ ਹੈ ਜੀ, ਇੱਕ ਤਾਂ ਇਹ ਨਾਗੌਰ ਦੇ ਇਲਾਕੇ ਦਾ ਅਸ਼ਵਗੰਧ ਤੇ ਇੱਕ ਆਮ ਸਾਡੇ ਇਲਾਕੇ ਦਾ ਜਿਹੜਾ ਇੱਧਰ ਉੱਧਰ ਪੈਦਾ ਹੋ ਜਾਂਦਾ, ਉਹਨੂੰ ਜੰਗਲੀ ਆਪਾਂ ਅਸ਼ਵਗੰਧਾ ਕਹਿ ਕੇ ਇਸ ਤਰ੍ਹਾਂ ਦੋ ਭੇਦ ਕੀਤੇ ਗਏ ਹੈ ਜੀ ਇਹਦੇ।
ਤੇ ਡਾਕਟਰ ਸਾਹਿਬ, ਇਹ 'ਚ ਫਰਕ ਕੀ ਹੈ ਜਿਹੜੇ ਆਪਣਾ ਜੰਗਲੀ ਤੇ ਜਿਹੜੇ ਆਪਣੇ ਜਿਹੜਾ ਆਪਾਂ ਖੇਤੀ ਕਰਦੇ ਹਾਂ, ਇਹਦੇ ਵਿੱਚ ਡਿਫਰੈਂਸ ਆ?
ਹਾਂ ਸਰ, ਫਰਕ ਉਹੀ ਹੈ ਜੀ, ਜਿਵੇਂ ਕਿ ਇੱਕ ਚੰਦਨ ਜਿਹੜਾ ਹੈ ਉਹ ਕਰਨਾਟਕਾ ਦਾ ਜਾਂ ਸਾਊਥ ਦਾ ਜਿਹੜਾ ਸ਼੍ਰੇਸ਼ਠ ਗੁਣ ਯੁਕਤ ਹੁੰਦਾ ਹੈ, ਇਸ ਤਰ੍ਹਾਂ ਨਾਗੌਰ ਦਾ ਜਿਹੜਾ ਅਸ਼ਵਗੰਧ ਹੈਗਾ ਉੱਥੇ ਦੀ ਮਿੱਟੀ ਕਰਕੇ, ਉੱਥੇ ਦੇ ਜਲਵਾਯੂ ਕਰਕੇ ਉੱਥੇ ਉਹ ਗੁਣਾਂ ਤੋਂ ਭਰਪੂਰ ਹੁੰਦਾ ਜੀ।
ਹਾਂਜੀ,
ਲੇਕਿਨ ਸਾਡੇ ਇਲਾਕੇ 'ਚ ਜਿਹੜਾ ਜੀ ਉਹ ਥੋੜ੍ਹਾ ਜਿਹਾ ਘੱਟ ਗੁਣਾਂ ਵਾਲਾ ਹੁੰਦਾ।
ਠੀਕ ਹੈ ਡਾਕਟਰ
ਇਸ ਕਰਕੇ ਪਛਾਣ ਤਾਂ ਇਹ ਹੈ ਕਿ ਜੇ ਉਸ ਇਲਾਕੇ ਦਾ ਪੈਦਾ ਹੋਏਗਾ ਤਾਂ ਉਹ ਅੱਛਾ ਹੋਏਗਾ ਜੀ, ਔਰ ਜਿਹੜਾ ਸਾਡੇ ਇਲਾਕੇ ਦਾ ਉਹ ਜੰਗਲੀ ਕਹਿਲਾਏਗਾ ਤਾਂ ਉਹਦੇ ਗੁਣ ਥੋੜ੍ਹੇ ਕੰਪੈਰੀਟਿਵਲੀ ਘੱਟ ਨੇ, ਬਲਕਿ ਨੈਗੇਟਿਵ ਵੀ ਇਫੈਕਟ ਨੇ ਸਾਡੇ ਵਾਲੇ ਦੇ ਤਾਂ।
ਠੀਕ ਹੈ ਡਾਕਟਰ ਸਾਹਿਬ। ਠੀਕ ਹੈ ਡਾਕਟਰ ਸਾਹਿਬ। ਡਾਕਟਰ ਸਾਹਿਬ, ਕਿਹੜਾ ਪਾਰਟ ਯੂਜ਼ ਹੁੰਦਾ ਇਹਦਾ ਆਪਣਾ ਅਸ਼ਵਗੰਧਾ ਦਾ, ਇਹ ਆਪਾਂ ਹੁਣ ਇਹ ਤੇ ਗੱਲ ਕਰਾਂਗੇ ਸਰ।
ਸਰ ਇਹਦਾ ਮੁੱਖ ਤੌਰ 'ਤੇ ਇਹਦਾ ਪਾਰਟ ਜਿਹੜਾ ਜੀ ਉਹ ਹੈਗਾ ਜੜ।
ਅੱਛਾ ਜੀ,
ਇਹਦੀ ਜੜ ਨੂੰ ਜਦ ਤੋੜਦੇ ਹਾਂ ਤਾਂ ਅੰਦਰੋਂ ਚਿੱਟੀ ਨਿਕਲਦੀ ਹੈ।
ਠੀਕ ਹੈ ਜੀ।
ਹਾਂ, 5-6 ਇੰਚ ਲੰਬੀ ਹੁੰਦੀ ਹੈ ਜੀ ਤੇ ਭੂਰੇ ਰੰਗ ਦੀ ਹੁੰਦੀ ਹੈ।
ਹਾਂਜੀ, ਠੀਕ ਹੈ ਜੀ।
ਤੇ ਜੇ ਇਹਨੂੰ ਖਾਇਆ ਜਾਵੇ ਤਾਂ ਹਲਕੀ ਜਿਹੀ ਕੌੜੀ ਮਹਿਸੂਸ ਹੁੰਦੀ ਹੈ, ਇਹ ਜਦ ਚਬਾਇਆ ਜਾ ਸਕਦਾ, ਇਹਨੂੰ ਕੌੜੀ ਜਿਹੀ ਲੱਗਦੀ ਹੈ ਜੀ ਇਹ।
ਅੱਛਾ ਜੀ। ਠੀਕ ਹੈ ਡਾਕਟਰ ਸਾਹਿਬ।
ਤੇ ਇਹਦੀ ਮੁੱਖ ਪਛਾਣ ਇਹਦੇ ਪੱਤੇ ਜਿਹੜੇ ਆ ਉਹ ਘੋੜੇ ਦੇ ਕੰਨ ਵਰਗੇ ਹੁੰਦੇ।
ਅੱਛਾ ਜੀ।
ਹਾਂਜੀ, ਅਸ਼ਵਗੰਧਾ। ਤੇ ਇੱਕ ਹੋਰ ਵੱਡੀ ਗੱਲ ਹੈ ਕਿ ਇਹਦਾ ਜਿਹੜਾ ਨਾਂ ਕਿਵੇਂ ਪਿਆ ਅਸ਼ਵਗੰਧਾ ਦਾ, ਉਹ ਮੈਂ ਤੁਹਾਨੂੰ ਦੱਸਦਾ ਕਿ ਜਿਵੇਂ ਘੋੜੇ ਦਾ ਪਿਸ਼ਾਬ ਹੁੰਦਾ ਜਾਂ ਘੋੜੀ ਦਾ ਪਿਸ਼ਾਬ ਹੁੰਦਾ, ਉਹਦੀ ਜੋ ਸਮੈਲ ਆਉਂਦੀ ਹੈ, ਜੇ ਇਹਦੇ ਪੱਤੇ ਨੂੰ ਜਾਂ ਬੂਟੇ ਨੂੰ ਮਸਲ ਕੇ ਦੇਖਿਆ ਜਾਵੇ ਤਾਂ ਉਸ ਵਰਗੀ ਸਮੈਲ ਆਉਂਦੀ ਹੈ।
ਠੀਕ ਹੈ ਜੀ। ਹਾਂਜੀ। ਹਾਂਜੀ।
ਯਾਨੀ ਕਿ ਅਸ਼ਵ ਮੀਨ ਘੋੜਾ ਤੇ ਗੰਧ ਮੀਨ ਉਹਦੀ ਸਮੈਲ, ਤੇ ਘੋੜੇ ਦੇ ਮੂਤਰ ਵਰਗੀ ਦੀ ਸਮੈਲ ਹੁੰਦੀ ਸੀ, ਇਸ ਲਈ ਇਹਦਾ ਨਾਂ ਜਿਹੜਾ ਅਸ਼ਵਗੰਧਾ ਪਿਆ ਜੀ।
ਅੱਛਾ ਜੀ। ਅੱਛਾ, ਗੰਧ। ਠੀਕ ਹੈ ਜੀ।
ਤਾਂ ਇਹ ਬਹੁਤ ਗੁਣਕਾਰੀ ਔਸ਼ਧੀ ਹੈ ਸਾਡੀ ਜੀ, ਅਨੇਕ ਯੋਗਾਂ 'ਚ ਸਾਡੇ ਪ੍ਰਯੋਗ ਹੁੰਦੀ ਹੈ।
ਠੀਕ ਹੈ।
ਤੇ ਦੋ ਤਰ੍ਹਾਂ ਦੀ ਤੁਹਾਨੂੰ ਦੱਸੀ ਗਈ ਹੈ ਜੀ, ਜੰਗਲੀ ਔਰ ਨਾਗੌਰੀ।
ਹਾਂਜੀ। ਠੀਕ ਹੈ ਡਾਕਟਰ ਸਾਹਿਬ। ਹਾਂਜੀ। ਠੀਕ ਹੈ ਡਾਕਟਰ ਸਾਹਿਬ। ਅਗਲਾ ਸਵਾਲ ਜਿਹੜਾ ਆ ਰਿਹਾ, ਪਰ ਆਯੁਰਵੇਦ ਦੇ ਹਿਸਾਬ ਨਾਲ ਇਹਦੀ ਕੀ ਮਹੱਤਤਾ ਹੈਗੀ ਹੈ ਤੇ ਕੀ ਕਿੰਨਾ ਕਿਵੇਂ ਪ੍ਰਯੋਗ ਹੁੰਦਾ ਹੈ ਸਰ? ਡਾਕਟਰ ਸਾਹਿਬ, ਇਹ ਆਪਾਂ ਨੂੰ ਆਪਣੇ ਲੋਕ ਦੇਖ ਰਹੇ ਸੁਣ ਰਹੇ ਨੂੰ ਉਹਨੂੰ ਦੱਸੋ ਜੀ।
ਹਾਂ, ਜੜ ਦਾ ਵੀ ਜ਼ਿਕਰ ਤਾਂ ਮੈਂ ਥੋੜ੍ਹੀ ਦੇਰ ਕਰਦਾ, ਪਹਿਲਾਂ ਇਹਦੇ ਪੱਤਿਆਂ ਦਾ ਜ਼ਿਕਰ ਦੱਸਦਾ ਜੀ ਕਿ ਪੱਤੇ ਨੂੰ ਜਿਵੇਂ ਪਿਛਲੇ ਵੀ ਇੱਕ ਐਪੀਸੋਡ ਮੈਂ ਦੱਸਿਆ ਸੀਗਾ ਕਿ ਇਹਦੇ ਪੱਤੇ, ਸੰਭਾਲੂ ਦੇ ਪੱਤੇ, ਨਿੰਮ ਦੇ ਪੱਤੇ ਜੀ, ਇਹਨਾਂ ਨੂੰ ਬਰਾਬਰ ਮਾਤਰਾ ਲੈ ਕੇ ਤੇ ਪਾਣੀ 'ਚ ਕਾੜਾ ਬਣਾ ਕੇ ਉਸ ਕਾੜੇ ਦੀ ਜੇ ਜ਼ਖਮਾਂ 'ਤੇ ਜਾਂ ਜਿਹੜੇ ਫੋੜੇ ਫੁੱਟ ਰਹੇ, ਪੱਕੇ ਪਏ ਹੈ, ਪੀੜ ਬਹੁਤ ਹੋ ਰਹੀ ਹੈ, ਰਾਹਤ ਭਰੀ ਪਈ ਹੈ ਤੇ ਉਹਨਾਂ ਨੂੰ ਕੱਟਣ ਦੀ ਲੋੜ ਹੈ, ਉਸ ਵੇਲੇ ਇਹਨਾਂ ਨੂੰ ਉਸ ਕਾੜੇ ਨਾਲ ਜੇ ਇਹਨਾਂ ਨੂੰ ਟਕੋਰ ਕੀਤੀ ਜਾਵੇ ਉਹਨੂੰ ਫੋੜਿਆਂ ਦੀ, ਸੋਜਿਸ਼ 'ਤੇ ਵੀ ਇਹਨਾਂ ਨੂੰ ਜੇ ਟਕੋਰ ਕੀਤੀ ਜਾਵੇ ਤਾਂ ਸਰ ਦਰਦ ਬਹੁਤ ਜਲਦੀ ਘਟਦਾ, ਸੋਜਿਸ਼ ਘਟਦੀ ਹੈ।
ਹਾਂਜੀ। ਠੀਕ ਹੈ ਜੀ। ਹਾਂਜੀ। ਅੱਛਾ ਜੀ। ਠੀਕ ਹੈ ਜੀ।
ਤੇ ਇਹੀ ਪੱਤੇ ਰਾਤ ਨੂੰ ਉਬਲੇ ਪੱਤੇ ਉੱਪਰ ਬੰਨ੍ਹ ਕੇ ਫੋੜੇ ਦੇ ਤੇ ਰਾਤ ਨੂੰ ਬੰਨ੍ਹ ਦਿੱਤੇ ਜਾਣ ਤਾਂ ਸਵੇਰ ਤੱਕ ਉਹ ਫੋੜਾ ਵੀ ਫੁੱਟ ਜਾਂਦਾ ਜੀ, ਆਪਰੇਸ਼ਨ ਆਟੋਮੈਟਿਕ ਹੋ ਜਾਂਦਾ ਉਹਦਾ।
ਹਾਂਜੀ।
ਤੇ ਇਸ ਕਰਕੇ ਇਹਦੇ ਪੱਤੇ ਦਾ ਪ੍ਰਯੋਗ ਤਾਂ ਇਹ ਹੈ ਜੀ ਸੋਜਿਸ਼ ਵਾਸਤੇ, ਦਰਦਾਂ ਵਾਸਤੇ ਜੀ।
ਠੀਕ ਹੈ ਡਾਕਟਰ ਸਾਹਿਬ। ਠੀਕ ਹੈ ਜੀ। ਠੀਕ ਹੈ ਡਾਕਟਰ ਸਾਹਿਬ।
ਦੂਜਾ ਇਹਦਾ ਜਿਹੜੇ ਬੀਜ ਹੈਗੇ ਆ, ਉਸ ਨੂੰ ਅੱਜ ਕੱਲ੍ਹ ਪਨੀਰ ਡੋਡੀ ਦੇ ਨਾਂ ਤੋਂ ਕਾਫੀ ਮਸ਼ਹੂਰ ਹੋ ਗਿਆ ਜੀ, ਉਹ ਬੜੀ ਉਹਦੀ ਪ੍ਰਚਲਨ ਹੋ ਰਿਹਾ।
ਅੱਛਾ ਜੀ।
ਪਨੀਰ ਪਹਿਲੇ ਬਹੁਤਾ ਜ਼ਿਆਦਾ ਪ੍ਰਯੋਗ ਨਹੀਂ ਹੁੰਦਾ ਸੀ ਆਯੁਰਵੈਦਿਕ ਦੇ ਗ੍ਰੰਥਾਂ 'ਚ ਇਹਦਾ, ਲੇਕਿਨ ਹੁਣ ਦੀ ਜਿਹੜੀ ਪ੍ਰਣਾਲੀ ਚੱਲ ਰਹੀ ਹੈ ਉਹਦੇ 'ਚ ਇਹਦੇ ਉਹਨੂੰ ਪਨੀਰ ਡੋਡੀ ਕਹਿ ਕੇ ਕਾਫੀ ਪ੍ਰਯੋਗ ਕਰਿਆ।
ਹਾਂਜੀ।
ਉਹ ਕਹਿੰਦੇ ਰਾਤ ਨੂੰ ਭਿਓ ਦਿਓ ਤੇ ਸਵੇਰੇ ਉਸ ਨੂੰ ਮਸਲ ਕੇ ਪੀ ਲਓ ਤਾਂ ਉਹਦਾ ਜਿਹੜਾ ਸ਼ੂਗਰ ਤੇ ਮੋਟਾਪੇ ਤੇ ਅੱਛਾ ਪ੍ਰਯੋਗ ਹੈ, ਹਾਰਟ ਤੇ ਪ੍ਰਯੋਗ ਅੱਛਾ ਦੱਸਿਆ ਜਾ ਰਿਹਾ ਜੀ।
ਹਾਂਜੀ।
ਲੇਕਿਨ ਆਯੁਰਵੇਦ ਦਾ ਜ਼ਿਕਰ ਘੱਟ ਪ੍ਰਾਪਤ ਹੁੰਦਾ ਜੀ।
ਠੀਕ ਹੈ। ਠੀਕ ਹੈ ਡਾਕਟਰ ਸਾਹਿਬ।
ਤੇ ਇਸ ਤੋਂ ਇਲਾਵਾ ਇਹਦੀ ਜੜ ਦਾ ਪ੍ਰਯੋਗ ਤਾਂ ਸਰ ਬਹੁਤ ਹੈ ਜੀ।
ਠੀਕ ਹੈ ਜੀ।
ਜੜ ਕਿਉਂਕਿ ਦੱਸਿਆ ਕੌੜੀ ਜੀ ਹੁੰਦੀ ਹੈ, ਇਹਦੀ ਜੜ ਦਾ ਚੂਰਨ ਡਿਫਰੈਂਟ ਤਰੀਕੇ ਨਾਲ ਬਣਾ ਕੇ ਜਿਹੜੀ ਲੇਡੀ ਦਾ ਪ੍ਰਸਵ ਤੋਂ ਬਾਅਦ, ਯਾਨੀ ਕਿ ਜਣੇਪੇ ਤੋਂ ਬਾਅਦ ਜਿਹੜੀ ਕਮਜ਼ੋਰੀ ਆਉਂਦੀ ਹੈ, ਕਮਰ ਦਰਦ ਹੋਣਾ ਜਾਂ ਗਰਭਾਸ਼ਯ ਦਾ ਸਥਿਲ ਹੋ ਜਾਣਾ, ਕਮਜ਼ੋਰ ਪੈ ਜਾਣਾ, ਉਹਨੂੰ ਬਹੁਤ ਮਜ਼ਬੂਤ ਕਰਦਾ ਜੀ।
ਹਾਂਜੀ। ਹੂੰ। ਹਾਂਜੀ।
ਉਸ ਵਾਸਤੇ ਕਈ ਫਾਰਮੂਲੇ ਨੇ, ਜਿਵੇਂ ਪੰਜੀਰੀਆਂ 'ਚ ਇਹ ਬਹੁਤ ਪੈਂਦਾ ਜੀ, ਵੀ ਇਸ ਤੋਂ ਬਿਨਾਂ ਪੰਜੀਰੀ ਨਹੀਂ ਬਣ ਸਕਦੀ ਸਭ।
ਅੱਛਾ, ਪੰਜੀਰੀ 'ਚ ਪੈਂਦਾ। ਠੀਕ ਹੈ, ਜਿਵੇਂ ਫਲਾਈ ਦੀ ਗੂੰਦ ਪੈਂਦੀ ਹੈ ਪੰਜੀਰੀ, ਉਸ ਤਰ੍ਹਾਂ ਹੀ।
ਹਾਂ, ਬਸ ਉਹਦਾ ਹੀ ਪਾਰਟ ਹੈ, ਕਮਰ ਕਸ ਹੈ ਜਾਂ ਆਪਣਾ ਟੇਸੂ ਦੀ ਗੋਂਦ ਹੈਗੀ ਹੈ, ਇਹ ਸਾਰੀ ਚੀਜ਼ਾਂ ਉਸ ਤਰ੍ਹਾਂ ਹੀ ਅਸ਼ਵਗੰਧਾ ਦੀ ਜੜ ਦੇ ਚੂਰਨ ਤੋਂ ਬਿਨਾਂ ਪੰਜੀਰੀ ਨਹੀਂ ਬਣਦੀ ਸਰ।
ਹਾਂਜੀ।
ਇਸ ਤੋਂ ਇਲਾਵਾ ਇਹ ਮੇਲ ਪਾਵਰ ਵਧਾਉਣ ਵਾਸਤੇ ਲਗਭਗ ਜਿੰਨੇ ਵੀ ਸਾਡੇ ਐਫਰੋਡੀਸਿਕ ਚੂਰਨ ਬਣਦੇ ਆ, ਉਹਨਾਂ ਸਭ 'ਚ ਅਸ਼ਵਗੰਧਾ ਕੰਪਲਸਰੀ ਹੈ ਜੀ।
ਠੀਕ ਹੈ ਡਾਕਟਰ ਸਾਹਿਬ। ਅੱਛਾ ਜੀ।
ਉਸ ਤੋਂ ਬਿਨਾਂ, ਅਸ਼ਵਗੰਧਾ ਤੋਂ ਬਿਨਾਂ ਕੋਈ ਵੀ ਤਾਕਤ ਦੀ ਦਵਾਈ ਨਹੀਂ ਬਣਦੀ ਸਰ।
ਠੀਕ ਹੈ ਡਾਕਟਰ ਸਾਹਿਬ।
ਇਸ ਤੋਂ ਬਾਅਦ ਗਠੀਆ 'ਚ ਜਿਵੇਂ ਇਹਦਾ ਆਪਣੇ 100 ਗ੍ਰਾਮ ਇਹ ਲੈ ਲਿਆ ਅਸ਼ਵਗੰਧਾ ਚੂਰਨ ਤੇ 100 ਗ੍ਰਾਮ ਸੁਰੰਜਾ ਮਿੱਠੀਆਂ ਆਉਂਦੀ ਹੈ ਇੱਕ, ਸੁਰੰਜਾ ਮਿੱਠੀਆਂ, ਉਹਦਾ ਚੂਰਨ ਲੈ ਕੇ ਜੀ ਥੋੜ੍ਹਾ ਜਿਹਾ ਉਸ ਤੋਂ ਅੱਧਾ ਕੁਚਲਾ ਪਾ ਕੇ ਜੇ ਉਸ ਦਾ ਚੂਰਨ ਜਿਹੜਾ 2 ਤੋਂ 3 ਗ੍ਰਾਮ ਡੇਲੀ ਜਾਏ ਤਾਂ ਗਠੀਆ 'ਚ ਬਹੁਤ ਇਫੈਕਟ ਕਰਦਾ ਜੀ।
ਅੱਛਾ ਜੀ। ਹਾਂਜੀ। ਅੱਛਾ ਜੀ। ਅੱਛਾ ਜੀ। ਠੀਕ ਹੈ ਡਾਕਟਰ ਸਾਹਿਬ।
ਇਹਦੇ ਪੱਤਿਆਂ ਨੂੰ ਆਪਾਂ ਉਬਾਲ ਕੇ ਤੇਲ 'ਚ ਉਹਦੀ ਮਾਲਿਸ਼ ਕਰ ਸਕਦੇ ਹਾਂ। ਮਾਲਿਸ਼ ਦਾ ਤੇਲ ਵੀ ਬਹੁਤ ਵਧੀਆ ਬਣਦਾ ਇਸ ਨਾਲ ਜੀ।
ਠੀਕ ਹੈ ਡਾਕਟਰ ਸਾਹਿਬ।
ਹੋਰ ਸਰ, ਜਿਹੜੇ ਬੱਚੇ ਸੋਕੇ ਦੇ ਰੋਗ, ਬੱਚਿਆਂ ਦੀ ਸਿਹਤ ਹੀ ਨਹੀਂ ਬਣਦੀ, ਉਹਦੇ ਵਾਸਤੇ ਇੱਕ ਘਿਓ ਬਣਦਾ ਸਰ, ਕਿ ਗਾਂ ਦਾ ਘਿਓ ਲੈ ਕੇ ਉਹਦੇ 'ਚ ਮਾਤਰਾ ਪੂਰਕ ਜੋ ਵੀ ਦੀ ਹੈਗੀ ਹੈ, ਉਹ ਅਸੀਂ ਦੱਸਾਂਗੇ ਕਿ ਉਹਦੇ 'ਚ ਸਿੰਦੂਰ ਹੁੰਦਾ ਇੱਕ ਤਰ੍ਹਾਂ, ਸਿੰਦੂਰ ਕਹਿੰਦੇ ਇਹਨੂੰ, ਇੱਕ ਤਾਂਬੇ ਦੀ ਭਸਮ ਤੇ ਆਹੀ ਡਿੱਲੇ ਦੀ ਜੜ, ਇਹ ਮਿਲਾ ਕੇ ਇੱਕ ਤੇਲ ਪਕਾਇਆ ਜਾਂਦਾ ਹੈ, ਨਾ ਘਿਓ ਪਕਾਇਆ ਜਾਂਦਾ।
ਅੱਛਾ ਜੀ। ਅੱਛਾ ਜੀ। ਹਾਂਜੀ। ਅੱਛਾ ਜੀ। ਅੱਛਾ ਜੀ। ਹਾਂਜੀ ਹਾਂਜੀ।
ਉਹ ਘਿਓ ਜੇ ਬੱਚਿਆਂ ਨੂੰ ਖਿਲਾਇਆ ਜਾਏ, ਜਿੰਨਾ ਵੀ ਸੋਕਾ ਰੋਗ ਹੋਵੇ, ਬੱਚਾ ਚਿੜਚਿੜਾ, ਸਿਹਤ ਨਹੀਂ ਬਣਦੀ, ਸੁੱਕਿਆ ਪਿਆ ਜਮਾਂ ਹੀ, ਤੇ ਅਸ਼ਵਗੰਧੇ ਦਾ ਉਹ ਘਿਓ ਜਿਹੜਾ ਬਣਦਾ ਉਹ ਬੱਚਿਆਂ ਲਈ ਬਹੁਤ ਮੁਫੀਦ ਹੈ ਜੀ।
ਹਾਂਜੀ। ਅੱਛਾ ਜੀ।
ਉਹ ਉਸ ਨੂੰ ਕੋਈ ਵੀ ਖਾ ਸਕਦਾ, ਵੈਸੇ ਤਾਂ ਜੈਂਟਸ ਵੀ ਖਾ ਸਕਦੇ, ਲੇਡੀਜ਼ ਵੀ ਖਾ ਸਕਦੀ ਹੈ, ਇਸ ਲਈ ਉਹ ਬਹੁਤ ਅੱਛਾ ਗੁਣਕਾਰੀ ਮੰਨਿਆ ਗਿਆ ਜੀ।
ਠੀਕ ਹੈ ਡਾਕਟਰ ਸਾਹਿਬ। ਹਾਂਜੀ। ਠੀਕ ਹੈ ਡਾਕਟਰ ਸਾਹਿਬ।
ਔਰ ਇਹਨੂੰ ਰਸਾਇਣ ਕਹਿੰਦੇ ਆ, ਇਸ ਨੂੰ ਵਾਜੀਕਰਨ ਕਹਿੰਦੇ ਜੀ।
ਹਾਂਜੀ।
ਵਧੇ ਹੋਏ ਕਫ ਨੂੰ ਜਾਂ ਵਾਹ ਨੂੰ ਇਹ ਬਰਾਬਰ ਲਿਆਉਂਦਾ, ਮਤਲਬ ਵਾਹ ਤੇ ਹਾਂ ਪਿੱਤ ਦੇ ਜਿਹੜੇ ਰੋਗੀ ਹੈ, ਜਿਹੜੇ ਮਤਲਬ ਗਰਮ ਤਾਸੀਰ ਵਾਲੇ ਰੋਗੀ ਨੇ, ਉਹ ਇਸ ਨੂੰ ਨਾ ਖਾਣ, ਕਿਉਂਕਿ ਇਹਦੀ ਤਾਸੀਰ ਗਰਮ ਹੁੰਦੀ ਹੈ ਸਭ, ਹਾਂ ਠੰਡੀ ਨਹੀਂ ਹੁੰਦੀ, ਤਾਸੀਰ ਗਰਮ ਹੁੰਦੀ ਹੈ।
ਠੀਕ ਹੈ ਜੀ। ਹਾਂਜੀ। ਠੀਕ ਹੈ ਡਾਕਟਰ ਸਾਹਿਬ, ਠੀਕ ਹੈ। ਠੀਕ ਹੈ ਜੀ।
ਇਸ ਤੋਂ ਇਲਾਵਾ ਸੋਕੇ ਦਾ ਲਕੋਰੀਆ, ਕਮਰ ਦਰਦ, ਉਹਦੇ 'ਚ ਸਰ ਕਈ ਦਵਾਈਆਂ 'ਚ ਪੈਂਦਾ।
ਅੱਛਾ ਜੀ। ਠੀਕ ਹੈ ਜੀ।
ਬੱਚਾ ਪੈਦਾ ਹੁੰਦਾ ਉਹਦੀ ਪੰਜੀਰੀ ਦੱਸਿਆ, ਉਹਦੇ ਪ੍ਰਯੋਗ ਹੁੰਦਾ ਜੀ। ਇਹ ਇੱਕ ਹੁੰਦੀ ਹੈ ਜੀ ਕਾਕਬੰਦਿਆਂ ਨਾਂ ਦੀ ਬਿਮਾਰੀ ਹੁੰਦੀ ਹੈ।
ਠੀਕ ਹੈ ਡਾਕਟਰ ਸਾਹਿਬ।
ਕਾਕਬੰਦਿਆ ਉਸ ਨੂੰ ਕਹਿੰਦੇ ਹੈ ਕਿ ਇੱਕ ਲੇਡੀ ਜਿਹੜੀ ਹੈ ਇੱਕ ਬੱਚੇ ਨੂੰ ਜਨਮ ਦੇ ਦਿੰਦੀ ਹੈ, ਲੇਕਿਨ ਉਸ ਤੋਂ ਬਾਅਦ ਸੈਕਿੰਡ ਬੱਚਾ ਬਚਦਾ ਨਹੀਂ ਜਾਂ ਹੁੰਦਾ ਹੀ ਨਹੀਂ।
ਹਾਂਜੀ। ਠੀਕ ਹੈ ਡਾਕਟਰ ਸਾਹਿਬ।
ਕਾਕਬੰਦਿਆ ਉਸ ਨੂੰ ਕਿਹਾ ਜਾਂਦਾ ਹੈ।
ਕਾਕ ਬੰਦਿਆ।
ਕਾਕਬੰਦੇ, ਕਾਕ ਦਾ ਮਤਲਬ ਜੇ ਕਾਂ ਹੁੰਦਾ ਜਿਵੇਂ, ਉਸ ਤੋਂ ਉਹਦਾ ਜ਼ਿਕਰ ਕੀਤਾ ਗਿਆ ਜੀ।
ਠੀਕ ਹੈ ਡਾਕਟਰ ਸਾਹਿਬ।
ਉਹਦੇ 'ਚ ਵੀ ਸਰ ਪ੍ਰਾਪਤੀ ਲਈ ਇਸ ਨੂੰ ਜਿਹੜਾ 50 ਗ੍ਰਾਮ ਇਹਦੀ ਜੜ ਲੈ ਕੇ ਨਾ ਜੀ, ਤੇ ਉਸ ਨੂੰ ਚੰਦਨ ਦੀ ਤਰ੍ਹਾਂ ਮੱਝ ਦੇ ਦੁੱਧ 'ਚ ਘੀਸਿਆ ਜਾਵੇ, 7 ਦਿਨ ਪਿਲਾ ਦਿਓ ਉਸ ਨੂੰ।
ਹਾਂਜੀ। ਅੱਛਾ ਜੀ। ਅੱਛਾ ਜੀ।
ਇਹਦੀ ਜੜ ਨੂੰ 50 ਗ੍ਰਾਮ ਦੀ ਡੋਜ਼ 'ਚ ਲੈ ਕੇ ਜੜ ਲਿਆਓ ਸਵੇਰੇ ਜਾ ਕੇ, ਨਕਸ਼ਤਰ ਦਿਨ ਰਵੀਵਾਰ ਹੋਵੇ ਔਰ ਪੁੱਛਿਆ ਨਕਸ਼ਤਰ ਹੋਵੇ, ਇਹ ਵੀ ਲਿਖਿਆ, ਇਹ ਵੀ ਇਹਦੀ ਗੁਣਕਾਰੀ ਵਿਸ਼ੇਸ਼ ਗੁਣ ਹੁੰਦੇ ਉਸ ਦੇ, ਉਸ ਦੇ ਗੁਣ ਜਿਹੜੇ ਹੈ ਉਹ ਚੰਦਰਮਾ ਨਾਲ ਜੁੜੇ ਹੁੰਦੇ ਸਾਡੇ, ਮੌਸਮ ਨਾਲ, ਰਿਤੂ ਨਾਲ ਜੁੜੇ ਹੁੰਦੇ।
ਅੱਛਾ ਜੀ। ਅੱਛਾ ਜੀ। ਹਾਂਜੀ ਹਾਂਜੀ। ਠੀਕ ਹੈ ਡਾਕਟਰ ਸਾਹਿਬ।
ਬੇਮੌਸਮੀ ਚੀਜ਼ ਇਸ ਲਈ ਕਹਿੰਦੇ ਨੇ ਨਹੀਂ ਖਾਣੀ ਚਾਹੀਦੀ। ਤੇ ਇਹਦੀ ਰਵੀਵਾਰ ਦਾ ਦਿਨ ਹੋਵੇ, ਇਤਵਾਰ ਦਾ ਦਿਨ ਹੋਵੇ, ਪੁੱਛਿਆ ਨਕਸ਼ਤਰ ਹੋਵੇ, ਤੇ ਜੜ ਨੂੰ ਜਾ ਕੇ ਸਵੇਰੇ ਲਿਆ ਕੇ ਧੋ ਕੇ ਤੇ ਜੇ ਉਸ ਨੂੰ ਘਿਸ ਕੇ 50 ਗ੍ਰਾਮ ਦੁੱਧ 'ਚ, ਮੱਝ ਦੇ ਦੁੱਧ 'ਚ ਘਿਸ ਕੇ ਜੇ ਪਿਲਾਇਆ ਜਾਵੇ ਡੇਲੀ, 7 ਦਿਨਾਂ ਬਾਅਦ ਕਹਿੰਦੇ ਉਹ ਦੋਸ਼ ਜਿਹੜਾ ਹੈ ਜੇ ਬੱਚਾ ਨਾ ਹੋਣ ਦਾ, ਉਹ ਦੂਰ ਹੋ ਜਾਂਦਾ ਤੇ ਯਾਨੀ ਕਿ ਦੁਬਾਰਾ ਇਸਤਰੀ ਜਿਹੜੀ ਹੈ ਉਹ ਬੱਚਾ ਪ੍ਰਾਪਤ ਕਰ ਸਕਦੀ ਹੈ।
ਠੀਕ ਹੈ ਡਾਕਟਰ ਸਾਹਿਬ। ਹਾਂਜੀ। ਹਾਂਜੀ। ਠੀਕ ਹੈ ਡਾਕਟਰ। ਠੀਕ ਹੈ ਡਾਕਟਰ ਸਾਹਿਬ।
ਹਾਂ, ਇਸ ਲਈ ਸ਼ੁੱਧ ਗਾਂ ਦੇ ਘਿਓ ਤੁਹਾਨੂੰ ਦੱਸਿਆ ਬੱਚਿਆਂ ਵਾਸਤੇ ਜ਼ਰੂਰੀ ਹੈ ਜੀ ਉਹਦਾ।
ਹਾਂਜੀ।
ਤੇ ਇੱਕ ਵਿਦਾਰੀ ਕੰਦ ਦੇ ਨਾਂ ਦੀ ਜੜ ਹੁੰਦੀ ਹੈ, ਤੇ ਬਰਾਬਰ ਦਾ ਅਸ਼ਵਗੰਧਾ ਲੈ ਕੇ ਮੰਨ ਲਓ 100 ਗ੍ਰਾਮ ਉਹ ਲਿਆ ਤੇ 100 ਗ੍ਰਾਮ ਵਿਦਾਰੀਕੰਦ, 100 ਗ੍ਰਾਮ ਅਸ਼ਵਗੰਧ ਤੇ 100 ਗ੍ਰਾਮ ਮਿਸਰੀ, ਇਨ ਤਿੰਨਾਂ ਨੂੰ ਮਿਲਾ ਕੇ ਜੇ ਉਹ ਮੇਲ ਜਿਹਦੇ ਸਪਰਮ ਨਾ ਹੋਣ ਜਾਂ ਘੱਟ ਹੋਣ ਜਾਂ ਜਿਹਦੀ ਪਾਵਰ ਘੱਟ ਗਈ ਹੋਵੇ, ਸੈਕਸ ਪਾਵਰ ਜਿਹਨੂੰ ਕਹਿ ਦਿੰਦੇ ਆਪਾਂ, ਜਾਂ ਮਰਦਾਨਾ ਤਾਕਤ ਘੱਟ ਗਈ, ਉਹਦੇ 'ਚ ਸਰ ਉਹ ਸਿੰਪਲ ਹੀ ਬੜੇ ਸਿੰਪਲ ਤਰੀਕੇ ਨਾਲ ਇਹ ਚੀਜ਼ਾਂ ਹੈਲਪ ਕਰਦੀਆਂ, ਇਹ ਨੁਕਸਾਨ ਨਹੀਂ ਕਰਦੀਆਂ, ਔਰ ਬੰਦਾ ਜਿਹੜਾ ਇੱਧਰ ਉੱਧਰ ਦਵਾਈਆਂ ਖਾਣ ਨੂੰ ਬਚ ਜਾਂਦਾ।
ਅੱਛਾ ਜੀ। ਹਾਂਜੀ। ਠੀਕ ਹੈ ਜੀ। ਹਾਂਜੀ। ਹਾਂਜੀ। ਠੀਕ ਹੈ ਡਾਕਟਰ ਸਾਹਿਬ।
ਤੇ ਇਸ ਤਰ੍ਹਾਂ ਦੇ ਬਹੁਤ ਸਾਰੇ ਗੁਣ ਹੈ।
ਠੀਕ ਹੈ ਡਾਕਟਰ ਸਾਹਿਬ।
ਹੁਣ ਅਗਲਾ ਇਹਦਾ ਆਉਂਦਾ ਜੀ ਕਿ ਜੰਗਲੀ।
ਅੱਛਾ ਜੀ।
ਜੰਗਲੀ ਜਿਹੜਾ ਸਰ ਦੱਸਿਆ ਕਿ ਉਹ ਕਿਤੇ ਵੀ ਪੈਦਾ ਹੋਇਆ ਹੁੰਦਾ ਜਿਹੜਾ ਉਹ ਹੁੰਦਾ। ਹਾਂ, ਅੱਜ ਵੀਰਾਨੀਆਂ 'ਚ ਖੰਡਰਾਤ ਜਿਹੜੇ ਹੁੰਦਾ।
ਜਿਵੇਂ ਆਪ ਵੀਰਾਨੀਆਂ ਜਗ੍ਹਾ 'ਤੇ ਖੜ੍ਹਾ ਸਰ। ਹਾਂਜੀ। ਹਾਂਜੀ।
ਤੇ ਇਸ ਤੋਂ ਮੈਂ ਹੋਰ ਦੱਸਦਾ ਕਿ ਇਸ ਬੂਟੀ ਨੂੰ ਉਗਾਉਣ ਵਾਸਤੇ Department of AYUSH of India ਉਹ ਸਬਸਿਡੀ ਦਿੰਦਾ ਕਿਸਾਨਾਂ ਨੂੰ ਕਿ ਜੇ ਕਿਸਾਨ ਚਾਹਣ ਤਾਂ ਇਸ ਨੂੰ ਆਪਣੀ ਖੇਤੀ ਦੇ ਰੂਪ 'ਚ ਵੀ ਅਪਣਾ ਸਕਦੇ ਹੈ।
ਹਾਂਜੀ। ਹਾਂਜੀ।
ਇਹਦੀ ਡਿਮਾਂਡ ਬਹੁਤ ਹੈ ਸਭ।
ਠੀਕ ਹੈ ਡਾਕਟਰ ਸਾਹਿਬ। ਠੀਕ ਹੈ ਡਾਕਟਰ ਸਾਹਿਬ।
ਚਾਈਨੀਜ਼ ਮੰਗਾਉਂਦੇ ਹਾਂ, ਲੇਕਿਨ ਚਾਈਨੀਜ਼ ਇੰਨਾ ਗੁਣੀ ਨਹੀਂ ਹੈ ਜਿੰਨਾ ਸਾਡਾ ਨਾਗੌਰ ਵਾਲਾ ਗੁਣੀ ਹੈ।
ਠੀਕ ਹੈ ਜੀ।
ਜਿਹੜਾ ਸਾਰੇ ਹੈਗਾ ਜੰਗਲੀ,
ਹਾਂਜੀ।
ਇਹ ਜ਼ਿਆਦਾ ਮਾਤਰਾ 'ਚ ਖਾਣ ਨਾਲ ਇਹਦਾ ਵਿਸ਼ਾਕਤ ਪ੍ਰਭਾਵ ਨੇ, ਨੈਗੇਟਿਵ ਇਫੈਕਟਸ ਨੇ ਇਹਦੇ।
ਠੀਕ ਹੈ ਡਾਕਟਰ ਸਾਹਿਬ।
ਇਸ ਨੂੰ ਇਸ ਲਈ ਜੰਗਲੀ ਨੂੰ ਆਪਾਂ ਜੜ ਪੱਟ ਕੇ ਖਾਣਾ ਨਹੀਂ ਚਾਹੀਦਾ ਆਪਾਂ ਨੂੰ।
ਠੀਕ ਹੈ ਜੀ।
ਔਰ ਖਾਸ ਤੌਰ 'ਤੇ ਡਿਪਰੈਸ਼ਨ ਲਿਆਉਂਦਾ ਜੇ ਜ਼ਿਆਦਾ ਖਾਇਆ ਜਾਵੇ ਇਸ ਨੂੰ, ਅਤੇ ਇਹ ਨੀਂਦ ਵੀ ਜ਼ਿਆਦਾ ਲਿਆਉਂਦਾ ਜੀ।
ਹਾਂਜੀ। ਠੀਕ ਹੈ ਜੀ। ਠੀਕ ਹੈ ਡਾਕਟਰ ਸਾਹਿਬ।
ਬਾਕੀ ਪੱਤੇ ਦੇ ਵੀ ਉਹੀ ਸੇਮ ਹੈ। ਇਹਦੀ ਜੜ ਨੂੰ ਜੇ ਚੰਦਨ ਤਰ੍ਹਾਂ ਘਿਸ ਕੇ ਇੱਕ ਬੱਤੀ 'ਚ ਲਪੇਟ ਕੇ ਨਸੂਰ 'ਚ ਦਬ ਦਿੱਤਾ ਜਾਵੇ ਤਾਂ ਨਸੂਰ ਵੀ ਠੀਕ ਹੋ ਜਾਂਦਾ।
ਹਾਂਜੀ।
ਜੰਗਲੀ ਦਾ ਇਹ ਫਾਇਦਾ ਹੈ ਜੰਗਲੀ ਦੀ ਜੜ ਦਾ।
ਠੀਕ ਹੈ ਡਾਕਟਰ ਸਾਹਿਬ।
ਬਾਕੀ ਸਰ ਇਸ ਨੂੰ ਇਹਦੇ ਪੱਤਿਆਂ ਨੂੰ ਜੇ ਚੂਰਨ ਬਣਾ ਕੇ ਆਪਾਂ ਜਿਵੇਂ ਦਹੀਂ 'ਚ ਰਾਤ ਨੂੰ ਜਗ ਲਾਉਂਦੇ ਆ ਤੇ ਇਹਦੇ ਪੱਤਿਆਂ ਨੂੰ ਛਿੱਟ ਦੋ ਤਾਂ ਦਹੀਂ ਜੰਮ ਜਾਂਦੀ ਉਸ ਨਾਲ।
ਹਾਂਜੀ।
ਇਹ ਵੀ ਇਹਦਾ ਗੁਣ ਹੈਗਾ ਸਾਹਿਬ।
ਅੱਛਾ ਜੀ। ਠੀਕ ਹੈ ਡਾਕਟਰ ਸਾਹਿਬ।
ਦਹੀਂ ਜਮਾਨ 'ਚ ਕਿਸੇ ਜ਼ਮਾਨੇ 'ਚ ਇਹਦਾ ਪ੍ਰਯੋਗ ਕਾਫੀ ਮਾਤਰਾ 'ਚ ਕੀਤਾ ਜਾਂਦਾ ਸੀਗਾ ਜੀ।
ਅੱਛਾ, ਇਸ ਚੀਜ਼ ਇਹਦੀ ਜੜ ਦਾ? ਅੱਛਾ, ਜੰਗਲੀ, ਅੱਛਾ, ਪੱਤਿਆਂ ਦਾ।
ਜੰਗਲੀ ਦੇ ਪੱਤਿਆਂ ਦਾ ਚੂਰਨ ਜੇ ਆਪਾਂ, ਹਾਂਜੀ, ਜੇ ਆਪਾਂ ਦਹੀਂ 'ਚ ਪਾ ਦਈਏ ਤਾਂ ਉਹ ਦਹੀਂ ਸਵੇਰੇ ਵਧੀਆ ਜੰਮ ਜਾਂਦਾ ਜੀ।
ਠੀਕ ਹੈ ਡਾਕਟਰ ਸਾਹਿਬ।
ਔਰ ਇਹਦੀ ਉਹੀ ਗੱਲ ਹੈ ਕਿ ਤਾਜ਼ੇ ਪੱਤੇ ਨੂੰ ਰੋਜ਼ ਖਾ ਕੇ ਜਿਹੜਾ ਨਹੀਂ ਜਿਗਰ ਦੇ ਰੋਗਾਂ ਵਾਸਤੇ ਪੱਤੇ ਇਫੈਕਟਿਵ ਹੈ। ਕਹਿੰਦੇ ਪੱਤੇ ਘੱਟ ਯੂਜ਼ ਹੁੰਦੇ, ਲੇਕਿਨ ਇਹਦੇ ਪੱਤੇ ਇਫੈਕਟਿਵ ਹੈ ਜੀ।
ਠੀਕ
ਜਿਹਨੂੰ ਜੌਂਡਿਸ ਹੋਇਆ ਹੋਵੇ ਜਾਂ ਜਿਹਦਾ ਜਿਗਰ ਕਮਜ਼ੋਰ ਹੋਵੇ ਤਾਂ ਉਹਦੇ ਦੋ ਪੱਤੇ ਰੋਜ਼ ਚਬਾ ਕੇ ਉਹ ਖਾ ਸਕਦਾ ਇਹਦੇ।
ਠੀਕ ਹੈ ਡਾਕਟਰ ਸਾਹਿਬ।
ਅਤੇ ਇਸ ਲਈ ਇਹਦੇ ਤਾਜ਼ੇ ਪੱਤਿਆਂ ਨੂੰ ਚੋਪੜ ਕੇ ਗਰਮ ਕਰਕੇ ਸੋਜਸ਼ 'ਤੇ ਬੰਨ੍ਹਿਆ ਜਾਵੇ ਤਾਂ ਸਰ ਉਹ ਸੋਜਿਸ਼ ਉਤਰ ਜਾਂਦੀ ਹੈ।
ਹਾਂਜੀ।
ਬਸ ਇੰਨੇ ਕੁ ਇਹਦੇ ਗੁਣ ਹੈ।
ਹਾਂਜੀ।
ਲੇਕਿਨ ਮੇਨ ਗੁਣ ਜਿਹੜੇ ਆ ਅਸ਼ਵਗੰਧਾ ਜਿਹੜਾ ਨਾਗੌਰੀ ਹੈਗਾ ਜਾਂ ਬਾਗਾਨੀ ਜਿਹਨੂੰ ਕਹਿੰਦੇ, ਜਿਹੜਾ ਉਗਾਇਆ ਜਾਏਗਾ, ਉਹਦੇ ਜ਼ਿਆਦਾ ਇਫੈਕਟ ਹੈ ਜੀ।
ਜਿਵੇਂ ਕਿ ਡਾਕਟਰ ਸਾਹਿਬ ਨੇ ਅੱਜ ਅਸ਼ਵਗੰਧਾ ਬਾਰੇ ਚਰਚਾ ਕੀਤੀ, ਬਹੁਤ ਹੀ ਗੁਣਾਂ ਦਾ ਭਰਪੂਰ ਹੈਗਾ। ਆਯੁਰਵੈਦ ਦੀਆਂ ਬਹੁਤ ਸਾਰੀਆਂ ਜਿਹੜੀ ਮੈਡੀਸਨ ਬਣਦੀਆਂ ਅਸ਼ਵਗੰਧਾ ਤੋਂ ਬਿਨਾਂ ਨਹੀਂ ਬਣਦੀਆਂ ਹੈਗੀਆਂ, ਡਾਕਟਰ ਸਾਹਿਬ ਨੇ ਸਾਨੂੰ ਜਿਵੇਂ ਦੱਸਿਆ। ਇਸ ਲਈ ਸਾਡੀ ਜਿਹੜੀ ਨਰਸਰੀ ਹੈਗੀ ਇਹਦੇ ਵਿੱਚ ਵੀ ਅਸੀਂ ਅਸ਼ਵਗੰਧਾ ਨੂੰ ਤਿਆਰ ਕਰ ਰਹੇ ਹਾਂ ਬੀਜਾਂ ਤੋਂ, ਤਾਂ ਉਹ ਮਤਲਬ ਕਹਿੰਦਾ ਹੁਣ ਥੋੜ੍ਹੇ ਸਮੇਂ ਤੱਕ ਅਸ਼ਵਗੰਧਾ ਦੇ ਬੂਟੇ ਸਾਡੇ ਕੋਲ ਤਿਆਰ ਹੋ ਜਾਣਗੇ। ਆਯੁਰਵੈਦ ਦੇ ਹਿਸਾਬ ਨਾਲ ਆਪਾਂ ਉਹਨੂੰ ਯੂਟੀਲਾਈਜ਼ ਕਰ ਸਕਦੇ ਹਾਂ। ਜੇ ਵੱਧ ਡਿਟੇਲ 'ਚ ਤੁਸੀਂ ਗੱਲ ਕਰਨੀ ਆ ਤਾਂ ਡਾਕਟਰ ਸਾਹਿਬ ਨੰਬਰ ਅਸੀਂ ਮੈਂਸ਼ਨ ਕਰਾਂਗੇ। ਤੁਸੀਂ ਜੇ ਕੋਈ ਬਿਮਾਰੀ ਜਿਵੇਂ ਤੁਹਾਨੂੰ ਲੱਗੀ ਹੋਈ, ਜਿਵੇਂ ਡਾਕਟਰ ਸਾਹਿਬ ਨੇ ਸਾਰੀਆਂ ਬਿਮਾਰੀਆਂ ਬਾਰੇ ਡਿਸਕਸ ਕੀਤਾ, ਤੁਸੀਂ ਡਾਕਟਰ ਸਾਹਿਬ ਨੂੰ ਕਾਲ ਕਰ ਸਕਦੇ ਹੋ ਤਾਂ ਉਹਨਾਂ ਦੀ ਸਰਵਿਸ ਤੁਸੀਂ ਲੈ ਸਕਦੇ ਹੋਗੇ। ਡਾਕਟਰ ਸਾਹਿਬ ਦਾ ਇੱਕ ਨਰੋਗ ਕਾਇਆ ਪੰਚਕਰਮਾ ਸੈਂਟਰ ਆ ਇੱਥੇ ਪਟਿਆਲੇ ਜ਼ਿਲ੍ਹੇ 'ਚ, ਤਾਂ ਕਰੋਨਿਕ ਡਿਜ਼ੀਜ਼ ਜਿਹੜੇ ਭਿਆਨਕ ਬਿਮਾਰੀਆਂ ਹੈਗੀਆਂ ਕੋਈ ਵੀ ਲੱਗੀਆਂ ਹੋਈਆਂ, ਉਹਨੂੰ ਡਾਕਟਰ ਸਾਹਿਬ ਹੈਲਪ ਕਰਦਾ ਠੀਕ ਕਰਨ, ਉਹਨਾਂ ਦੀ ਤੁਸੀਂ ਸਲਾਹ ਲੈ ਸਕਦੇ ਹੋ। ਅਤੇ ਸਾਡਾ ਮਕਸਦ ਇਹੀ ਹੈਗਾ, ਸਾਡੇ ਜਿਹੜੇ ਜੰਗਲਾਂ 'ਚ ਅਸੀਂ ਕੋਸ਼ਿਸ਼ ਕਰ ਰਹੇ ਜਿਹੜੀਆਂ ਜੜੀ ਬੂਟੀਆਂ ਦੀ ਗੱਲ ਕਰਦੇ ਸਾਰਿਆਂ ਨੂੰ ਪਹੁੰਚਾਉਣ ਦੀਆਂ, ਇਹ ਜਿਹੜੀਆਂ ਜਿੰਨੇ ਵੀ ਅਸੀਂ ਚਰਚਾ ਕਰਦੇ ਆਉਂਦੇ ਹਾਂ, ਅਰਜਨ ਹੋਇਆ, ਬਹੇੜਾ ਹੋਇਆ, ਜਿੰਨੇ ਵੀ ਸਾਡੇ ਰੁੱਖ ਹੈਗੇ ਆ, ਇਹਨਾਂ ਨੂੰ ਅਸੀਂ ਨਰਸਰੀ ਤਿਆਰ ਕਰਦੇ Roundglass Foundation ਦੀ, ਅਤੇ ਅਸੀਂ ਜੰਗਲਾਂ ਵਿੱਚ ਇਹਨੂੰ ਪਹੁੰਚਾ ਰਹੇ ਹਾਂ ਤਾਂ ਕਿ ਜਦੋਂ ਇਹ ਹੌਲੀ ਹੌਲੀ ਜਦੋਂ ਅਸੀਂ ਹੋਰ ਅੱਗੇ ਵਧਾਂਗੇ ਤਾਂ ਇਹਦੀਆਂ ਬੁੱਕਲੈਟ ਵੀ ਤਿਆਰ ਕਰਾਂਗੇ। ਉਹ ਬੁੱਕਲੈਟ 'ਚ ਫਾਰਮੂਲੇ ਦਿੱਤੇ ਜਾਣਗੇ ਜਿਹੜੇ ਦੇਸੀ ਫਾਰਮੂਲੇ ਹੈਗੇ, ਜਿਵੇਂ ਆਪਾਂ ਆਰਾਮ ਨਾਲ ਜਿਹੜੇ ਆਪਾਂ ਆਮ ਬੰਦਾ ਪੜ੍ਹ ਕੇ ਉਹਨੂੰ ਆਪਦੇ ਫਾਰਮੂਲੇ ਤਿਆਰ ਕਰ ਸਕਦਾ, ਉਹ ਵੀ ਅਸੀਂ ਕੋਸ਼ਿਸ਼ ਕਰਾਂਗੇ ਜਿਹੜੀਆਂ ਮੇਨ ਸਿੰਪਲ ਤਰੀਕੇ ਨਾਲ ਬੰਦਾ ਘਰੇ ਬਣਾ ਸਕੇ, ਉਹ ਹੋਣਗੇ ਕਿੱਥੇ? ਤੁਹਾਡੇ ਜੰਗਲਾਂ ਵਿੱਚ ਹੋਣਗੀਆਂ। ਇਸ ਲਈ ਸਾਡੇ ਨਾਲ ਜੁੜੇ ਰਹੋ। ਜੰਗਲ ਲਾ ਰਿਹਾ ਪਿੰਡ ਪਿੰਡ, ਉਹਦਾ ਮਕਸਦ ਇਹੀ ਆ, ਜਿਹੜੀਆਂ ਸਾਰੇ ਜਿੰਨੇ ਵੀ ਜੰਗਲੀ ਬੂਟੇ ਹੈਗੇ ਆ, ਪੰਜਾਬ ਦੇ ਨੇਟਿਵ ਹੈਗੇ ਆ, ਸਾਰਿਆਂ ਦੇ ਮੈਡੀਸਨ ਗੁਣ ਹੈਗੇ ਆ। ਤੁਸੀਂ ਉੱਥੋਂ ਜੰਗਲਾਂ ਤੋਂ ਹੀ ਆਪਦੇ ਘਰ 'ਚ ਲਿਜਾ ਕੇ ਤਿਆਰ ਕਰ ਸਕਦੇ ਹੋ, ਜਾਂ ਤੁਸੀਂ ਆਪਣੇ ਘਰਾਂ 'ਚ ਲਾ ਸਕਦੇ ਹੋ, ਜਾਂ ਤੁਸੀਂ ਆਪਣੇ ਖੇਤਾਂ ਦੇ ਬਾਹਰ ਲਾ ਸਕਦੇ ਹੋ। ਬੁੱਕਲੈਟਾਂ ਹੋਣਗੀਆਂ, ਉੱਥੋਂ ਦੇਖ ਕੇ ਤੁਸੀਂ ਫਾਰਮੂਲੇ ਤਿਆਰ ਕਰਕੇ ਅੱਗੇ ਤੁਸੀਂ ਜਾਣਾ ਹੈਗਾ। ਇੰਨੇ ਸ਼ਬਦ ਕਹਿੰਦਾ ਇੱਕ ਵਾਰ ਫਿਰ ਤੋਂ ਆਓ ਸਰ ਰਲ ਮਿਲ ਕੇ ਇਕੱਠੇ ਹੋਈਏ। ਪੰਜਾਬ ਦੀ ਧਰਤੀ ਹੈਗੀ ਹੈ ਤੇ ਬਹੁਤ ਕੁਛ ਹੋ ਸਕਦਾ ਹੈਗਾ। ਤੇ ਸਾਡੇ ਕੋਲ ਇਸ ਟਾਈਮ 3.7% ਜੰਗਲਾਂ ਦਾ ਰਕਬਾ, ਇਹਨੂੰ ਵਧਾਉਣ ਲਈ ਸਾਡੀ ਐਫਰਟ ਚੱਲ ਰਹੀ ਹੈ Roundglass Foundation ਦੀ। ਤੁਸੀਂ ਸਾਡੀ ਇਸ ਮੁਹਿੰਮ ਨਾਲ ਜੁੜੋ, ਇਹਨਾਂ ਜੰਗਲਾਂ ਨੂੰ ਲਾਈਏ ਤੇ ਇਹਨਾਂ ਰੁੱਖਾਂ ਨੂੰ ਲਾਈਏ ਤਾਂ ਕਿ ਆਪਾਂ ਆਪਣੀ ਸਿਹਤ ਠੀਕ ਕਰ ਸਕੀਏ। ਧੰਨਵਾਦ ਸਾਰਿਆਂ, ਸਤਿ ਸ਼੍ਰੀ ਅਕਾਲ ਜੀ।